ਅ, ਉਹ ਬੱਚੇ ਨਾਲ ਰੇਪ ਕੇਸ ਲਈ ਅ, ਉਹਦੇ ਕਰਕੇ ਲੈ ਕੇ ਆਏ ਹਾਂ। ਤੇ ਜਦ ਕਿ ਇਹਨਾਂ ਨੇ ਜਿਹੜੇ ਜਿਹੜੇ ਹੈਗੇ ਆ ਐਸ ਐਚ ਓ ਰਾਵਲਪਿੰਡੀ, ਇਹਨਾਂ ਨੇ ਉਹਨਾਂ ਛੇ ਵਜੇ ਸਾਢੇ ਛੇ ਕਾਲ ਕੀਤਾ ਸੀ ਕਿ ਅਸੀਂ ਇੱਕ ਡੇਢ ਘੰਟੇ 'ਚ ਪਹੁੰਚਦੇ ਪਏ ਹਾਂ, ਤੇ ਅਸ- ਅਸੀਂ ਆ ਕੇ ਡੇਢ ਘੰਟਾ ਵੇਟ ਕਰ ਚੁੱਕੇ ਹਾਂ, ਪਰ ਹਾਲੇ ਤੱਕ ਵੀ ਕੋਈ ਡਾਕਟਰ ਨਹੀਂ ਇੱਥੇ ਪਹੁੰਚਿਆ। ਉਹਨਾਂ ਨੂੰ ਆਉਣਾ ਚਾਹੀਦਾ ਕਿ ਜਦ ਕਿ ਮੈਨੂੰ ਤਾਂ ਨਹੀਂ ਸਮਝ ਆਇਆ ਕਿ ਵੀ ਇੱਕ ਉਹਨਾਂ ਨੂੰ ਇਹ ਨਹੀਂ ਲੱਗਾ ਵੀ ਇੱਕ ਪੰਜ ਸਾਲ ਦਾ ਬੱਚਾ ਕਿੰਨੀ ਪ੍ਰੋਬਲਮ 'ਚ ਹੋਊਗਾ।
ਮਾਮਲਾ ਸੀਗਾ ਵੀ ਸਾਨੂੰ ਇੱਕ ਸੂਚਨਾ ਮਿਲੀ ਸੀ ਵੀ ਲੜਕੀ ਬੱਚੀ ਦੇ ਨਾਲ ਇੱਕ ਰੇਪ ਹੋਇਆ। ਜਿਹੜਾ ਬੰਦੇ ਨੇ ਰੇਪ ਕੀਤਾ, ਅਸੀਂ ਉਹਨੂੰ ਮੌਕੇ ਤੇ ਕਾਬੂ ਕਰ ਲਿਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਨੂ ਸ਼ਰਮਾ।
ਅਨੂ ਸ਼ਰਮਾ ਜੀ, ਤੁਸੀਂ ਇੱਥੇ ਫਗਵਾੜਾ ਦੇ ਸਿਵਲ ਹਸਪੀਟਲ ਦੇ ਵਿੱਚ ਆਏ ਜੀ, ਕੀ ਕਾਰਨ ਜੀ?
ਅਸੀਂ ਇੱਕ ਪੇਸ਼ ਪੰਜ ਸਾਲ ਦੇ ਬੱਚੇ ਨੂੰ ਲੈ ਕੇ ਆਏ ਸੀ, ਪਰ ਸਾਨੂੰ ਆਏ ਹੋਏ ਘੰਟਾ ਹੋ ਗਿਆ, ਇੱਥੇ ਕੋਈ ਡਾਕਟਰ ਅਵੇਲੇਬਲ ਨਹੀਂ ਹੈਗਾ। ਬੱਚਾ ਇੰਨੀ ਪ੍ਰੋਬਲਮ 'ਚ ਹੈਗਾ, ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਡਾਕਟਰ ਨੂੰ ਬੁਲਾ ਦਿਓ। ਉਹ ਕਹਿੰਦੇ ਜੀ ਐਸਐਮਓ ਨਾਲ ਗੱਲ ਕਰਾਂਗੇ। ਐਸਐਮਓ ਕਹਿੰਦੇ ਜੀ ਡਾਕਟਰ ਨੂੰ ਕਰਦੇ ਹਾਂ ਗੱਲ, ਤੇ ਹੁਣ ਉਹਨਾਂ ਨੇ ਕੋਈ ਆਪਣੀ ਜੂਨੀਅਰ ਨੂੰ ਭੇਜਿਆ ਹੈਗਾ।
ਮੈਡਮ, ਜਿਹੜਾ ਤੁਸੀਂ ਬੱਚਾ ਲੈ ਕੇ ਆਏ ਹੋ, ਕਾਹਦੇ ਲਈ ਲੈ ਕੇ ਆਏ ਜੀ?
ਉਹ ਬੱਚ ਅ, ਉਹ ਬੱਚੇ ਨਾਲ ਰੇਪ ਕੇਸ ਲਈ ਅ, ਉਹਦੇ ਕਰਕੇ ਲੈ ਕੇ ਆਏ ਹਾਂ।
ਕਿੱਥੋਂ ਲੈ ਕੇ ਆਏ ਬੱਚੇ ਨੂੰ ਜੀ?
ਅਸੀਂ ਭਬਿਆਨੇ ਤੋਂ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਏ ਨੂੰ ਜੀ?
ਇੱਥੇ ਸਾਨੂੰ ਆ ਕੇ ਹੋ ਗਿਆ ਜੀ ਡੇਢ ਘੰਟਾ ਹੋ ਗਿਆ ਆ ਗਏ।
ਅਤੇ ਡਾਕਟਰ ਸਾਹਿਬ ਹਾਲੇ ਤੱਕ ਪਹੁੰਚੇ ਨਹੀਂ ਇੱਥੇ?
ਹਾਲੇ ਤੱਕ ਨਹੀਂ ਪਹੁੰਚੇ ਜੀ ਡਾਕਟਰ ਸਾਹਿਬ। ਤੇ ਜਦ ਕਿ ਇਹਨਾਂ ਨੇ ਜਿਹੜੇ ਜਿਹੜੇ ਹੈਗੇ ਆ ਐਸ ਐਚ ਓ ਰਾਵਲਪਿੰਡੀ, ਇਹਨਾਂ ਨੇ ਉਹਨਾਂ ਛੇ ਵਜੇ ਸਾਢੇ ਛੇ ਕਾਲ ਕੀਤਾ ਸੀ ਕਿ ਅਸੀਂ ਇੱਕ ਡੇਢ ਘੰਟੇ 'ਚ ਪਹੁੰਚਦੇ ਪਏ ਹਾਂ, ਤੇ ਅਸ- ਅਸੀਂ ਆ ਕੇ ਡੇਢ ਘੰਟਾ ਵੇਟ ਕਰ ਚੁੱਕੇ ਹਾਂ, ਪਰ ਹਾਲੇ ਤੱਕ ਵੀ ਕੋਈ ਡਾਕਟਰ ਨਹੀਂ ਇੱਥੇ ਪਹੁੰਚਿਆ। ਔਰ ਮਤਲਬ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਡਾਕਟਰ ਦੀ ਡਿਊਟੀ ਆ, ਔਨ ਕਾਲ ਹੋਣਾ ਚਾਹੀਏ। ਰਾਤੀ ਬਾਰਾਂ ਵਜੇ ਕੋਈ ਪ੍ਰੋਬਲਮ ਆਉਂਦੀ ਆ, ਦੋ ਵਜੇ ਪ੍ਰੋਬਲਮ ਆਉਂਦੀ ਆ, ਉਹਨਾਂ ਦਾ ਔਨ ਕਾਲ ਡਿਊਟੀ ਆ, ਉਹਨਾਂ ਨੂੰ ਆਉਣਾ ਚਾਹੀਦਾ ਕਿ ਜਦ ਕਿ ਮੈਨੂੰ ਤਾਂ ਨਹੀਂ ਸਮਝ ਆਇਆ ਕਿ ਵੀ ਇੱਕ ਉਹਨਾਂ ਨੂੰ ਇਹ ਨਹੀਂ ਲੱਗਾ ਵੀ ਇੱਕ ਪੰਜ ਸਾਲ ਦਾ ਬੱਚਾ ਕਿੰਨੀ ਪ੍ਰੋਬਲਮ 'ਚ ਹੋਊਗਾ, ਤੇ ਇਹੀ ਜੇ ਉਹਨਾਂ ਦੇ ਨਾਲ ਹੋਵੇ ਤਾਂ ਫਿਰ ਉਹ ਕੀ ਕਰੂਗੇ?
ਕੀ ਮਾਮਲਾ ਜਿਹੜਾ ਤੁਸੀਂ ਵਿਅਕਤੀ ਨੂੰ ਲੈ ਕੇ ਆਏ?
ਮਾਮਲਾ ਸੀਗਾ ਵੀ ਸਾਨੂੰ ਇੱਕ ਸੂਚਨਾ ਮਿਲੀ ਸੀ ਵੀ ਲੜਕੀ ਬੱਚੀ ਦੇ ਨਾਲ ਇੱਕ ਰੇਪ ਹੋਇਆ, ਜਿਹਦੇ ਸੰਬੰਧੀ ਰਾਤ ਨੂੰ ਸਾਡੇ ਇੰਸਪੈਕਟਰ ਸਾਹਿਬ ਦੇ ਨਾਲ ਜਾ ਕੇ ਅਸੀਂ ਮੌਕੇ ਤੇ ਗਏ ਹਾਂ ਤੇ ਮੌਕੇ ਤੇ ਜਾ ਕੇ ਦੇਖਿਆ, ਜਿਹੜਾ ਬੰਦੇ ਨੇ ਰੇਪ ਕੀਤਾ, ਅਸੀਂ ਉਹਨੂੰ ਮੌਕੇ ਤੇ ਕਾਬੂ ਕਰ ਲਿਆ।
ਕੀ ਨਾਮ ਉਹ ਵਿਅਕਤੀ ਦਾ ਜਿਹਨੂੰ ਕਾਬੂ ਕੀਤਾ ਸਾਹਮਣੇ?
ਵਿਅਕਤੀ ਦਾ ਨਾਮ ਹੈਗਾ ਨਸੀਬ ਆ ਉਹਦਾ ਨਾਂ, ਤੇ ਬਿਹਾਰ ਦਾ ਰਹਿਣ ਵਾਲਾ ਆ, ਤੇ ਜਿਹੜਾ ਇੱਥੇ ਲੇਬਰ ਦੇ ਕੰਮ ਵਾਸਤੇ ਆਇਆ ਸੀ, ਇੱਕ ਦਿਨ ਪਹਿਲਾਂ ਹੀ ਆਇਆ ਸੀ ਅਜੇ।
ਤੇ ਕੀ ਮੁਕੱਦਮਾ ਦਰਜ ਕੀਤਾ ਗਿਆ ਜੀ?
ਮੁਕੱਦਮਾ ਉਹਨਾਂ ਤੇ ਦਰਜ ਕੀਤਾ ਗਿਆ ਤਿੰਨ ਸੌ ਛਿਹੱਤਰ ਬੀ ਦਾ, ਏ ਬੀ ਦਾ ਮੁਕੱਦਮਾ ਦਰਜ ਕੀਤਾ, ਨਾਲ ਪੰਜ ਸੌ ਛੇ ਪੈਕਸੋ ਐਕਟ ਲਾ ਕੇ ਤੇ ਮੁਕੱਦਮਾ ਦਰਜ ਕਰਕੇ ਉਹਨੂੰ ਮੁਜਰਮ ਨੂੰ ਗ੍ਰਿਫਤਾਰ ਕਰ ਲਿਆ।
ਤੇ ਅਗਲੀ ਪ੍ਰੋਸੈਸ ਕੀ ਹੈ ਜੀ ਹੁਣ?
ਅਗਲਾ ਪ੍ਰੋਸੈਸ ਅੱਜ ਮ- ਅਮ ਜੱਜ ਸਾਹਿਬ ਦੇ ਪੇਸ਼ ਕੀਤਾ ਆ ਤੇ ਇਹਨੂੰ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਲਿਜਾ ਕੇ ਆਪਾਂ ਜੇਲ੍ਹ ਬੰਦ ਕਰਾਵਾਂਗੇ।
ਜੀ ਮੈਮ, ਕੀ ਮਾਮਲਾ ਜੀ, ਇੱਕ ਬੱਚੇ ਨੂੰ ਪੁਲਿਸ ਵਾਲੇ ਲੈ ਕੇ ਆਏ ਜੀ?
ਹਾਂਜੀ, ਇੱਕ ਸਸਪੈਕਟਡ ਰੇਪ ਕੇਸ ਹੈ। ਬੱਚੇ ਨੂੰ ਹਸਪੀਟਲ ਲੈ ਕੇ ਆਂਦਾ ਗਿਆ। ਅਸੀਂ ਔਨ the spot ਬੱਚੇ ਨੂੰ ਐਗਜ਼ਾਮਿਨ ਕੀਤਾ ਹੈ। ਜੋ ਬਣਦੀ ਕਾਰਵਾਈ ਸੀ ਉਹ ਕੀਤੀ ਹੈ। ਐਮ ਐਲ ਆਰ ਕੱਟ ਲਈ ਗਈ ਹੈ ਐਂਡ ਪੁਲਿਸ ਨੂੰ ਹੈਂਡਓਵਰ ਕਰ ਦਿੱਤੀ ਗਈ ਹੈ।
ਮੈਡਮ, ਬੱਚੇ ਦੀ ਉਮਰ ਕਿੰਨੀ ਕੁ ਹੈ ਜੀ?
ਛੇ ਸਾਲ ਦੀ ਬੇਟੀ ਹੈ।